ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਨ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਸਭ ਜੀਵਾਂ ਦਾ ਉਧਾਰ ਹੁੰਦਾ। ਸੋ ਸਤਿਗੁਰੂ ਦੀ ਸ਼ਰਨ ਵਿੱਚ ਪੈ ਕੇ ਖਾਲਸਾ ਜੀ ਇੱਕੋ ਇੱਕ ਦਾਤ, ਅਮੋਲਕ ਦਾਤ ਜਿਹੜੀ ਹੈ, ਉਹ ਪਾਤਸ਼ਾਹਾਂ ਦੇ ਕੋਲੋਂ ਨਾਮ ਦੀ ਦਾਤ ਮੰਗਣੀ। ਜਿਸ ਮਨੁੱਖ ਨੂੰ ਖਾਲਸਾ ਜੀ ਮਹਾਰਾਜ ਦੇ ਨਾਮ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ, ਨਾਮ ਮਿਲ ਜਾਂਦਾ ਹੈ ਖਾਲਸਾ ਜੀ, ਉਹ ਸਾਰੇ ਸੰਸਾਰ ਦਾ ਮਾਲਕ ਹੋਇਆ ਕਰਦਾ। ਅਕਾਲ ਪੁਰਖ ਦੇ ਦਰ ਵਿੱਚ ਸਭ ਤੋਂ ਵੱਡੀ ਜਿਹੜੀ ਚੀਜ਼ ਹੈ, ਅਮੋਲਕ ਦਾਤ ਹੈ, ਉਹ ਹੈ ਦਾਤੇ ਦਾ ਨਾਮ। ਜਿਸ ਮਨੁੱਖ ਨੇ ਖਾਲਸਾ ਜੀ ਉਸ ਵਾਹਿਗੁਰੂ ਜੀ ਦਾ ਨਾਮ ਮੰਗ ਲਿਆ ਹੈ ਨਾ, ਉਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਪਾਤਰ ਬਣਦਾ, ਕਿਉਂਕਿ ਨਾਮ ਤੋਂ ਬਿਨਾਂ ਸੰਸਾਰ ਵਿੱਚ ਕਿਸੇ ਪ੍ਰਕਾਰ ਵੀ ਕੋਈ ਸੁੱਖ ਨਹੀਂ, ਨਾਮ ਤੋਂ ਬਿਨਾਂ ਕੋਈ ਪ੍ਰਾਪਤੀ ਨਹੀਂ, ਨਾਮ ਤੋਂ ਬਿਨਾਂ ਖਾਲਸਾ ਜੀ ਇਸ ਲੋਕ ਵਿੱਚ ਆਉਣਾ ਵਿਅਰਥ ਹੈ, ਅਸਫਲ ਹੈ। ਜੇ ਨਾਮ ਹੈ ਤੇ ਫਿਰ ਸਾਰਾ ਕੁਛ ਹੈ। ਨਾਮ ਪਦਾਰਥ ਜਿਹੜਾ ਖਾਲਸਾ ਜੀ ਮਨੁੱਖ ਨੂੰ ਪ੍ਰਾਪਤ ਹੋ ਜਾਂਦਾ, ਉਹ ਮਨੁੱਖ ਨੂੰ ਫਿਰ ਸਾਰੇ ਪਦਾਰਥ ਪ੍ਰਾਪਤ ਹੋ ਜਾਂਦੇ। ਪਰ ਖਾਲਸਾ ਜੀ ਸੰਸਾਰ ਨੂੰ ਸਾਰੇ ਪਦਾਰਥ ਤੇ ਮਿਲ ਜਾਂਦੇ, ਪਰ ਜਿਹੜਾ ਅਸਲੀ ਤੇ ਅਮੋਲਕ ਪਦਾਰਥ ਸੀ ਨਾਮ ਪਦਾਰਥ, ਉਹ ਕਿਸੇ ਕਿਸੇ ਨੂੰ ਮਿਲਦਾ। ਮਹਾਰਾਜ ਕਹਿੰਦੇ ਕਿ ਧਰਤੀ ਉੱਤੇ ਅਨੇਕਾਂ ਜੀਵ ਹਨ, ਕੋਈ ਗਿਣਤੀ ਨਹੀਂ ਹੈ ਖਾਲਸਾ ਜੀ ਕਿਸੇ ਜੀਵ ਦੀ, ਕਿਸੇ ਵੀ ਕਿਸਮ ਦੀ, ਕਿਸੇ ਵੀ ਜਾਤੀ ਦੀ, ਹਰ ਪ੍ਰਕਾਰ ਦਾ ਜਿਹੜਾ ਜੀਵ ਜੰਤੂ ਪੰਛੀ ਇਸ ਧਰਤੀ ਉੱਤੇ ਮੌਜੂਦ ਹੈ, ਸਾਰਿਆਂ ਦਾ ਖਾਲਸਾ ਜੀ ਦਿਲ ਹੈ। ਤੇ ਪਰ ਮਹਾਰਾਜ ਕਹਿੰਦੇ ਇੰਨੇ ਦਿਲ ਸੰਸਾਰ ਵਿੱਚ ਹੋਣ ਦੇ ਬਾਵਜੂਦ ਵੀ ਉਹ ਵਿਰਲੇ ਦਿਲ ਹਨ ਜਿਨ੍ਹਾਂ ਦਿਲਾਂ ਵਿੱਚ ਵਾਹਿਗੁਰੂ ਜੀ ਦੀ ਯਾਦ ਵਸਦੀ ਹੈ, ਤੇ ਜਿਨ੍ਹਾਂ ਦਿਲਾਂ ਵਿੱਚ ਉਸ ਵਾਹਿਗੁਰੂ ਜੀ ਦਾ ਪ੍ਰੇਮ ਹੈ, ਯਾਦ ਹੈ, ਫਿਰ ਉਹ ਖਾਲਸਾ ਜੀ ਸਾਧੂ ਬਣਦੇ, ਸੰਤ ਬਣਦੇ, ਗੁਰਸਿੱਖ ਬਣਦੇ, ਬ੍ਰਹਮ ਗਿਆਨੀ ਬਣ ਜਾਂਦੇ। ਕਿਉਂਕਿ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰੇਮ ਆ ਜਾਂਦਾ ਹੈ, ਉੱਥੇ ਖਾਲਸਾ ਜੀ ਅਕਾਲ ਪੁਰਖ ਦਾ ਟਿਕਾਣਾ ਹੋ ਜਾਂਦਾ। ਸਾਰੇ ਸੰਸਾਰ ਵਿੱਚ ਕਿੰਨੇ ਜੀਵ ਹਨ ਤੇ ਕਿੰਨੇ ਖਾਲਸਾ ਜੀ ਜੀਵਾਂ ਦੇ ਦਿਲ ਹਨ, ਪਰ ਉਹ ਸਾਰੇ ਪਰਮੇਸ਼ਰ ਦੇ ਪ੍ਰੇਮ ਤੋਂ ਸੱਖਣੇ ਹਨ। ਸੱਖਣੇ ਹੋਣ ਕਰਕੇ ਖਾਲਸਾ ਜੀ ਵਾਹਿਗੁਰੂ ਜੀ ਦੀ ਪ੍ਰਾਪਤੀ ਨਹੀਂ ਹੈ, ਨਾਮ ਨਾਲ ਮੋਹ ਨਹੀਂ ਹੈ, ਪ੍ਰੇਮ ਨਹੀਂ ਹੈ, ਪਿਆਰ ਨਹੀਂ ਹੈ, ਸਤਿਗੁਰਾਂ ਤੇ ਭਰੋਸਾ ਨਹੀਂ ਹੈ, ਸਬਰ ਸੰਤੋਖ ਨਹੀਂ ਹੈ। ਇਸੇ ਕਰਕੇ ਲੋਕਾਈ ਖਾਲਸਾ ਜੀ ਦੁੱਖਾਂ ਵਿੱਚ ਗ੍ਰਸਤ ਹੈ ਤੇ ਰੁੜਦੀ ਜਾ ਰਹੀ ਹੈ।
ਤੇ ਉਹ ਵਿਰਲੇ ਜਿਹੜੇ ਦਿਲ ਹਿਰਦੇ ਵਿੱਚ ਪ੍ਰੇਮ ਧਾਰ ਕੇ ਬੈਠੇ, ਫਿਰ ਉਹ ਖਾਲਸਾ ਜੀ ਮਹਾਰਾਜ ਦੇ ਦਰੋਂ ਨਾਮ ਦੀ ਪ੍ਰਾਪਤੀ ਕਰ ਲੈਂਦੇ। ਜਿਨ੍ਹਾਂ ਦੀ ਝੋਲੀ ਵਿੱਚ ਦਾਤੇ ਦਾ ਨਾਮ ਪੈ ਜਾਂਦਾ, ਫਿਰ ਖਾਲਸਾ ਜੀ ਉਹ ਸਾਰੇ ਸੰਸਾਰ ਦੇ ਮਾਲਕ ਹੋਇਆ ਕਰਦੇ, ਰਾਜੇ ਹੋਇਆ ਕਰਦੇ, ਮਹਾਰਾਜੇ ਹੋਇਆ ਕਰਦੇ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਆ ਜਾਵੇ, ਉਹ ਭਾਵੇਂ ਖਾਲਸਾ ਜੀ ਪਾਟਿਆਂ ਕੱਪੜਿਆਂ ਵਿੱਚ ਹੋਵੇ ਤੇ ਢੱਠੀ ਹੋਈ ਕੁੱਲੀ ਦੇ ਵਿੱਚ ਕਿਉਂ ਨਾ ਰਹਿੰਦਾ ਹੋਵੇ, ਮਹਾਰਾਜ ਕਹਿੰਦੇ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ ਜਿਸ ਦੇ ਹਿਰਦੇ ਵਿੱਚ ਨਾਮ ਹੈ। ਤੇ ਆਪਾਂ ਖਾਲਸਾ ਜੀ ਸੋਹਣੇ ਸੋਹਣੇ ਮਹਿਲਾਂ ਵਿੱਚ ਰਹਿੰਦੇ ਹਾਂ, ਸੋਹਣੇ ਸੋਹਣੇ ਕੱਪੜੇ ਪਾਉਂਦੇ ਹਾਂ, ਸਾਡੇ ਸਰੀਰ ਦੇ ਉੱਤੇ ਕਈ ਪ੍ਰਕਾਰ ਦੀਆਂ ਖਾਲਸਾ ਜੀ ਅਤਰ ਫੁਲੇਲਾਂ ਲਾਉਂਦੇ ਹਾਂ, ਪਰ ਹਿਰਦੇ ਵਿੱਚ ਨਾਮ ਨਹੀਂ ਤੇ ਸਾਡਾ ਇਸ ਸੰਸਾਰ ਵਿੱਚ ਆਇਆ ਅਸਫਲ ਹੈ, ਵਿਅਰਥ ਹੈ ਖਾਲਸਾ ਜੀ। ਪਰ ਮਹਾਰਾਜ ਦੇ ਦਰ ਉੱਤੇ ਜਿਹੜੀਆਂ ਅਮੋਲਕ ਦਾਤਾਂ ਹਨ, ਨਾਮ ਦੀ ਵੱਡੀ ਦਾਤ, ਉਹਦੀ ਆਪਾਂ ਮੰਗ ਹੀ ਨਹੀਂ ਕਰਦੇ, ਉਹਦੇ ਵਾਸਤੇ ਯਤਨ ਹੀ ਨਹੀਂ ਕਰਦੇ। ਇਸੇ ਕਰਕੇ ਖਾਲਸਾ ਜੀ ਸਾਨੂੰ ਇਸ ਸੰਸਾਰ ਵਿੱਚ ਦੁੱਖਾਂ ਦੀ ਮਾਰ ਪੈਂਦੀ ਹੈ, ਦੁੱਖਾਂ ਤਕਲੀਫਾਂ ਵਿੱਚ ਚਿੱਤ ਰਹਿੰਦਾ ਹੈ, ਡੋਲਿਆ ਰਹਿੰਦਾ ਹੈ। ਖਾਲਸਾ ਜੀ ਭਰੋਸਾ ਨਹੀਂ ਬਣਦਾ, ਪ੍ਰੇਮ ਨਹੀਂ ਬਣਦਾ, ਮਨ ਵਿੱਚ ਕਈ ਪ੍ਰਕਾਰ ਦੇ ਸ਼ੰਕੇ, ਕਈ ਪ੍ਰਕਾਰ ਦੇ ਫੁਰਨੇ, ਇਹੋ ਜਿਹੇ ਝੋਰੇ ਸਰੀਰ ਨੂੰ ਲੱਗੇ ਰਹਿੰਦੇ ਆ, ਕਿਉਂਕਿ ਨਾਮ ਦੀ ਕਮਾਈ ਨਹੀਂ ਹੈ, ਨਾਮ ਧਨ ਪੱਲੇ ਨਹੀਂ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਵਾਸਤੇ ਪਹਿਲਾਂ ਕੁਛ ਨਾ ਕੁਛ ਅਰਪਣ ਕਰਨਾ ਪੈਂਦਾ। ਖਾਲਸਾ ਜੀ ਮਹਾਰਾਜ ਸਮਝਾਉਣਾ ਕਰਦੇ ਆ ਬਾਣੀ ਅੰਦਰ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਕੋਈ ਵੀ ਚੀਜ਼ ਹੈ ਉਹਦੇ ਵਾਸਤੇ ਉਦਮ ਕਰਨਾ ਪੈਂਦਾ, ਕੋਈ ਵਸਤੂ ਲੈਣ ਵਾਸਤੇ ਕੁਛ ਨਾ ਕੁਛ ਤੇ ਦੇਣਾ ਪੈਂਦਾ, ਅਰਪਣ ਕਰਨਾ ਪੈਂਦਾ। ਉਹ ਬੜਾ ਸੋਹਣਾ ਕਬਿੱਤ ਆਉਂਦਾ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ, ਕਹਿੰਦੇ ਜੈਸੇ ਜਨਮਤ ਕੰਨਿਆ ਦੀਜੀਐ ਦਹੇਜ ਘਨੋ, ਤਾ ਕੈ ਸੁਤ ਆਗੇ ਵਿਆਹੇ ਬਹੁ ਪੁੰਨ ਲੀਜੀਐ। ਕਹਿੰਦੇ ਜਿਵੇਂ ਕਿਸੇ ਦੇ ਘਰ ਧੀ ਜੰਮ ਪਵੇ ਤੇ ਫਿਰ ਉਹਦਾ ਜਦੋਂ ਵਿਆਹ ਕਰਦੇ ਆ ਤੇ ਬਹੁਤ ਸਾਰਾ ਦਾਜ ਉਹ ਉਹ ਮਾਂ ਪਿਓ ਦਿੰਦਾ, ਉਹ ਪਰਿਵਾਰ ਬਹੁਤ ਦਾਜ ਦੇ ਕੇ ਆਪਣੀ ਧੀ ਨੂੰ ਤੋਰਦਾ। ਤੇ ਫਿਰ ਵੇਖੋ ਅੱਗੇ ਜਦੋਂ ਧੀ ਦੇ ਘਰ ਪੁੱਤ ਹੁੰਦੇ ਤੇ ਉਹ ਵਿਆਹੇ ਜਾਂਦੇ, ਫਿਰ ਉਹ ਜਿਹੜਾ ਕਿੰਨਾ ਵਿਆਜ ਉਹ ਅੱਗੋਂ ਕਿੰਨਾ ਉਹ ਦਾਜ ਅੱਗੋਂ ਲੈਂਦੀ ਆ। ਫਿਰ ਦੇਖੋ ਪਹਿਲਾਂ ਉਹ ਆਪਣੇ ਨਾਲ ਲੈ ਕੇ ਆਉਂਦੀ ਹੈ, ਫਿਰ ਉਹ ਅੱਗਿਓਂ ਆਪਣੇ ਪੁੱਤਰਾਂ ਦੇ ਕਰਕੇ ਵਸੂਲ ਕਰ ਲੈਂਦੀ ਹੈ ਚੀਜ਼, ਕਿੰਨਾ ਉਹ ਦਾਜ ਜਿਹੜਾ ਹੈ ਉਹ ਵਸੂਲ ਕਰ ਲੈਂਦੀ ਹੈ। ਭਾਈ ਸਾਹਿਬ ਜੀ ਕਹਿੰਦੇ ਜੈਸੇ ਦਾਮ ਲਾਇਤ ਪ੍ਰਥਮ ਬਨਜ ਬਿਖੈ, ਪਾਛੈ ਲਾਭ ਹੋਤ ਮਨ ਸੰਕੋਚ ਨਾ ਕੀਜੀਐ। ਕਹਿੰਦੇ ਜਿਵੇਂ ਕੋਈ ਕਿਸੇ ਨੇ ਕੰਮ ਕਾਰੋਬਾਰ ਸ਼ੁਰੂ ਕਰਨਾ ਹੋਵੇ, ਕੋਈ ਵਣਜ ਵਪਾਰ ਕਰਨਾ ਹੋਵੇ ਤੇ ਪਹਿਲਾਂ ਆਪਣੀ ਜੇਬ ਵਿੱਚੋਂ ਪੈਸੇ ਖਰਚਦਾ। ਕੋਈ ਵੀ ਕਾਰਜ ਆਪਾਂ ਦੁਕਾਨ ਕਰਨੀ ਹੈ ਜਾਂ ਕੋਈ ਕੱਪੜੇ ਦਾ ਕਾਰੋਬਾਰ ਬਿਜ਼ਨਸ ਕਰਨਾ ਹੈ ਜਾਂ ਕੋਈ ਹੋਰ ਕਾਰਜ ਕਰਨਾ ਹੈ, ਕਹਿੰਦੇ ਉਹ ਪਹਿਲਾਂ ਪੈਸੇ ਇਨਵੈਸਟ ਕਰਦਾ, ਆਪਣੀ ਜੇਬ ਵਿੱਚੋਂ ਖਰਚਦਾ ਹੈ ਤੇ ਫਿਰ ਜਦੋਂ ਉਹ ਖਰਚ ਲੈਂਦਾ ਹੈ ਤੇ ਚੀਜ਼ ਵੇਚਣ ਲੱਗ ਪੈਂਦਾ, ਫਿਰ ਉਹ ਆਪਣਾ ਨਫਾ ਲੈਂਦਾ। ਬਾਅਦ ਵਿੱਚ ਖਾਲਸਾ ਜੀ ਉਹ ਜਿਹੜਾ ਨਫਾ ਇਕੱਠਾ ਕਰਦਾ ਉਹਦੇ ਉਹਦੇ ਕਰਕੇ ਉਹ ਨਫਾ ਇਕੱਠਾ ਕਰਨ ਵਿੱਚ ਕੋਈ ਸੰਕੋਚ ਨਹੀਂ ਕਰਦਾ, ਕਿਉਂਕਿ ਉਹਨੇ ਪਹਿਲਾਂ ਪੈਸੇ ਖਰਚੇ ਹੁੰਦੇ ਆ, ਫਿਰ ਖਾਲਸਾ ਜੀ ਉਸ ਪੈਸੇ ਵਿੱਚੋਂ ਜਿਹੜੀ ਵਸਤ ਲਈ ਹੁੰਦੀ ਹੈ ਉਹਦੇ ਵਿੱਚੋਂ ਨਫਾ ਕੱਢਦਾ।
ਭਾਈ ਸਾਹਿਬ ਜੀ ਕਹਿੰਦੇ, ਜੈਸੇ ਗਊ ਸੇਵਾ ਕੈ ਸਹਿਤ ਪ੍ਰਤਪਾਲੀਅਤ ਸਕਲ ਖਾਦ ਵਾਕੋ ਦੂਧ ਦੋਹੇ ਪੀਜੀਐ। ਐਵੇਂ ਬਚਨ ਕਰਦੇ, ਕਹਿੰਦੇ ਜਿਵੇਂ ਆਪਾਂ ਕੋਈ ਗਾਉਂ ਰੱਖ ਲਈਏ, ਗਾਈਂ ਰੱਖ ਲਈ ਤੇ ਖਾਲਸਾ ਜੀ ਉਹਦੀ ਸੇਵਾ ਕਰਨੀ ਪੈਂਦੀ ਹੈ, ਉਹਨੂੰ ਪੱਠੇ ਤੂੜੀ ਆਦਿਕ ਪਾਉਣਾ ਪੈਂਦਾ, ਉਹਨੂੰ ਖਲ ਵਗੈਰਾ ਪਾਉਣੀ ਪੈਂਦੀ ਹੈ, ਉਹਦੀ ਸੇਵਾ ਕਰਨੀ ਪੈਂਦੀ ਹੈ। ਜਦੋਂ ਸੇਵਾ ਕਰ ਲੈਂਦੇ ਹਾਂ ਫਿਰ ਉਹ ਸੂ ਪੈਂਦੀ ਹੈ ਤੇ ਖਾਲਸਾ ਜੀ ਉਹ ਤੂੜੀ ਖਾ ਕੇ ਤੇ ਫਿਰ ਸਾਨੂੰ ਜਿਹੜਾ ਅੰਮ੍ਰਿਤ ਵਰਗਾ ਦੁੱਧ ਦਿੰਦੀ ਹੈ, ਫਿਰ ਹੀ ਚੀਜ਼ ਪ੍ਰਾਪਤ ਹੁੰਦੀ ਹੈ ਨਾ। ਫਿਰ ਭਾਈ ਸਾਹਿਬ ਜੀ ਅੱਗੇ ਕਹਿੰਦੇ, ਜੈਸੇ ਤਨ ਮਨ ਧਨ ਅਰਪ ਸ਼ਰਨ ਗੁਰ ਦੀਖਿਆ, ਦਾਨ ਲੈ ਅਮਰ ਸਦ ਸਦ ਜੀਜੀਐ। ਕਹਿੰਦੇ ਇਸੇ ਪ੍ਰਕਾਰ ਆਪਣੇ ਗੁਰੂ ਦੀ ਸ਼ਰਨ ਪੈ ਕੇ ਪਹਿਲਾਂ ਆਪਣੇ ਗੁਰੂ ਨੂੰ ਤਨ ਅਰਪਣ ਕਰੋ, ਫਿਰ ਆਪਣਾ ਮਨ ਅਰਪਣ ਕਰੋ, ਫਿਰ ਜਿਹੜਾ ਤੁਹਾਡੇ ਕੋਲੇ ਧਨ ਹੈ ਉਹ ਅਰਪਣ ਕਰੋ। ਸਤਿਗੁਰੂ ਦੀ ਸ਼ਰਨ ਪੈ ਕੇ ਜਦੋਂ ਇਹ ਚੀਜ਼ਾਂ ਅਰਪਣ ਕਰੋਗੇ ਤੇ ਫਿਰ ਮਹਾਰਾਜ ਦੇ ਘਰੋਂ ਕੀ ਮਿਲੇਗਾ? ਦਾਨ ਲੈ ਅਮਰ। ਅਮਰ ਦਾਨ ਕਿਹੜਾ ਹੈ ਖਾਲਸਾ ਜੀ? ਉਹ ਹੈ ਗੁਰੂ ਕਾ ਨਾਮ। ਉਸ ਮਨੁੱਖ ਨੂੰ ਕਹਿੰਦੇ ਅਮਰ ਦਾਨ ਜਿਹੜਾ ਹੈ, ਗੁਰੂ ਕਾ ਨਾਮ ਜਿਹੜਾ ਹੈ, ਉਹ ਫਿਰ ਪ੍ਰਾਪਤ ਹੁੰਦਾ ਜਦੋਂ ਆਪਣੇ ਸਤਿਗੁਰਾਂ ਦੇ ਚਰਨਾਂ ਕਮਲਾਂ ਵਿੱਚ ਖਾਲਸਾ ਜੀ ਆਪਾਂ ਤਨ ਮਨ ਧਨ ਅਰਪਣ ਕਰ ਦਿੰਦੇ ਹਾਂ। ਪਰ ਕਰੇ ਕੌਣ? ਜਿਵੇਂ ਇੱਕ ਸਾਖੀ ਆਉਂਦੀ ਹੈ ਕਿ ਖਾਲਸਾ ਜੀ ਉਹ ਜਿਹੜਾ ਰਾਜਾ ਜਨਕ ਹੋਇਆ, ਉਹਨੇ ਕਹਿਣਾ ਕੀਤਾ ਸੀ ਵੀ ਮੈਨੂੰ ਕੋਈ ਜਿਹੜਾ ਘੋੜੇ ਤੇ ਚੜ੍ਹਨ ਤੋਂ ਪਹਿਲਾਂ ਕੋਈ ਗਿਆਨ ਕਰਵਾ ਦੇਵੇ ਤੇ ਉਹਨੂੰ ਮੈਂ ਆਪਣਾ ਗੁਰੂ ਮੰਨਾਂਗਾ। ਤੇ ਖਾਲਸਾ ਜੀ ਭਗਵਾਨ ਅਸ਼ਟਾਵਕਰ ਹੋਇਆ, ਉਹਦੇ ਸਰੀਰ ਵਿੱਚ ਅੱਠ ਚੱਕਰ ਪੈਂਦੇ ਸਨ, ਅੱਠ ਵਲ ਪੈਂਦੇ ਸੀ। ਇਸ ਕਰਕੇ ਕੁਬਜਾ ਵੀ ਸੀ, ਬਾਹਾਂ ਵੀ ਵਿੰਗੀਆਂ ਸੀ, ਮੂੰਹ ਵੀ ਵਿੰਗਾ ਸੀ, ਲੱਤਾਂ ਵੀ ਟੇਢੀਆਂ ਸੀ, ਅੱਠ ਜਿਹੜੇ ਕੁੱਬ ਪੈਂਦੇ ਸੀ। ਤੇ ਜਦੋਂ ਦੁਨੀਆ ਦੇ ਖਾਲਸਾ ਜੀ ਵੱਡੇ ਵੱਡੇ ਪੰਡਤ ਰਿਸ਼ੀ ਆਏ ਰਾਜੇ ਜਨਕ ਨੂੰ ਗਿਆਨ ਦੇਣ ਵਾਸਤੇ, ਕਿਉਂਕਿ ਉਹਨੇ ਸੋਨੇ ਨਾਲ ਤੋਲਣਾ ਸੀ, ਨਾਲੇ ਆਪਣਾ ਗੁਰੂ ਬਣਾਉਣਾ ਸੀ। ਹੁਣ ਕੌਣ ਹੈ ਬੰਦਾ ਜਿਹੜਾ ਖਾਲਸਾ ਜੀ ਘੋੜੇ ਦੀ ਰਕਾਬ ਵਿੱਚ ਪੈਰ ਰੱਖੇ ਤੇ ਲੱਤ ਘੁਮਾ ਕੇ ਘੋੜੇ ਤੇ ਬੈਠੇ ਤੇ ਇੰਨੇ ਚਿਰ 'ਚ ਉਹਨੂੰ ਕੋਈ ਗਿਆਨ ਕਰਵਾ ਦੇਵੇ? ਇਹ ਕੋਈ ਗੱਲ ਬਣਦੀ ਨਹੀਂ। ਪਰ ਖਾਲਸਾ ਜੀ ਉਸ ਦਰਬਾਰ ਵਿੱਚ ਸਾਰੇ ਲੋਕ ਹਾਰ ਗਏ ਤੇ ਅਸ਼ਟਾਵਕਰ ਜੀ ਵੀ ਪਹੁੰਚੇ। ਜਦੋਂ ਉਹ ਪਹੁੰਚੇ ਤੇ ਜਾ ਕੇ ਰਾਜੇ ਨੂੰ ਕਹਿੰਦੇ, ਰਾਜੇ ਮੈਂ ਤੈਨੂੰ ਗਿਆਨ ਤੇ ਕਰਵਾ ਦੂੰਗਾ ਘੋੜੇ ਚੜ੍ਹਨ ਤੋਂ ਪਹਿਲਾਂ ਹੀ, ਪਰ ਮੈਨੂੰ ਇਹ ਦੱਸ, ਮੇਰੀ ਇੱਕ ਸ਼ਰਤ ਹੈ, ਮੈਨੂੰ ਕੀ ਅਰਪਣ ਕਰੇਗਾ? ਤੇਰੇ ਕੋਲੇ ਤਿੰਨ ਚੀਜ਼ਾਂ ਨੇ, ਤੇਰੇ ਕੋਲੇ ਮਨ ਹੈ, ਤਨ ਹੈ ਤੇ ਧਨ ਹੈ, ਇਹ ਤਿੰਨਾਂ ਵਿੱਚੋਂ ਮੈਨੂੰ ਕੀ ਅਰਪਣ ਕਰੇਗਾ? ਤੇ ਖਾਲਸਾ ਜੀ ਉਸ ਵੇਲੇ ਰਾਜੇ ਨੇ ਆਪਣੀ ਪਤਨੀ ਨਾਲ ਸਲਾਹ ਕੀਤੀ। ਪਤਨੀ ਨੂੰ ਕਹਿੰਦਾ ਵੀ ਤਨ ਦੇਵਾਂ, ਤੇ ਪਤਨੀ ਕਹਿਣ ਲੱਗੀ ਜੇ ਤੂੰ ਤਨ ਦੇਤਾ ਤੇ ਮੇਰੇ ਕਿਹੜੇ ਕੰਮ ਦਾ, ਮੇਰੇ ਕੋਲੋਂ ਦੂਰ ਹੋ ਜਾਏਗਾ। ਤੇ ਕਹਿੰਦਾ ਫਿਰ ਮੈਂ ਧਨ ਦੇ ਦਿੰਦਾ। ਕਹਿੰਦਾ ਜੇ ਤੂੰ ਕਹਿੰਦੀ ਜੇ ਤੂੰ ਧਨ ਦੇਤਾ ਤੇ ਆਪਾਂ ਤੇ ਕੰਗਾਲ ਹੋ ਜਾਂਗੇ, ਰਾਜ ਭਾਗ ਕਾਹਦਾ?
ਤੇ ਕਹਿੰਦਾ ਫਿਰ ਮੈਂ ਮਨ ਦੇ ਦਿੰਦਾ। ਉਹ ਕਹਿੰਦੀ ਵੀ ਆਹ ਮਨ ਦਾ ਕੋਈ ਕੰਮ ਨਹੀਂ ਹੈ, ਤੂੰ ਮਨ ਉਹਨੂੰ ਅਰਪਣ ਕਰ ਦੇ। ਤੇ ਖਾਲਸਾ ਜੀ ਉਸ ਵੇਲੇ ਰਾਜਾ ਜਾ ਕੇ ਅਸ਼ਟਾਵਕਰ ਨੂੰ ਆਪਣਾ ਮਨ ਅਰਪਣ ਕਰ ਦਿੰਦਾ, ਕਹਿੰਦਾ ਵੀ ਆਹ ਮਨ ਮੈਂ ਮੈਂ ਤੁਹਾਨੂੰ ਅਰਪਣ ਕਰਦਾ। ਤੇ ਖਾਲਸਾ ਜੀ ਜਿਸ ਵੇਲੇ ਵਾਰੀ ਆਉਂਦੀ ਹੈ ਗਿਆਨ ਕਰਵਾਉਣ ਦੀ, ਰਾਜਾ ਜਾ ਕੇ ਘੋੜੇ ਦੇ ਕੋਲ ਖੜਦਾ ਹੈ ਤੇ ਇੱਕ ਪੈਰ ਜਿਹੜਾ ਰਕਾਬ ਦੇ ਵਿੱਚ ਪਾਉਣ ਲੱਗਦਾ, ਹਜੇ ਪਾਇਆ ਨਹੀਂ ਹੁੰਦਾ, ਪਾਉਣ ਲੱਗਦਾ। ਤੇ ਉਹ ਅਸ਼ਟਾਵਕਰ ਜੀ ਕਹਿੰਦੇ ਰਾਜਾ ਕੀ ਕਰਨ ਲੱਗਾ? ਕਹਿੰਦੇ ਵੀ ਮਹਾਰਾਜ ਮੈਂ ਪੈਰ ਰੱਖਣ ਲੱਗਾ ਰਕਾਬ 'ਚ। ਕਹਿੰਦੇ ਤੈਨੂੰ ਕਿਹਨੇ ਕਿਹਾ ਪੈਰ ਰੱਖਣ ਨੂੰ? ਕਹਿੰਦਾ ਵੀ ਮੈਂ ਪੈਰ ਰੱਖੂੰਗਾ ਤੇ ਫਿਰ ਹੀ ਮੈਨੂੰ ਗਿਆਨ ਹੋਊਗਾ, ਵੀ ਮੈਂ ਪੈਰ ਰੱਖ ਕੇ ਚੜੂੰਗਾ। ਅਸ਼ਟਾਵਕਰ ਜੀ ਕਹਿਣ ਲੱਗੇ ਤੈਨੂੰ ਕਿਹਾ ਕਿਹਨੇ ਹੈ ਵੀ ਪੈਰ ਰੱਖ? ਕਹਿੰਦਾ ਮੇਰੇ ਮਨ ਨੇ। ਤੇ ਅਸ਼ਟਾਵਕਰ ਕਹਿਣ ਲੱਗੇ ਮਨ ਤਾਂ ਤੂੰ ਮੈਨੂੰ ਅਰਪਣ ਕੀਤਾ, ਮਨ ਤਾਂ ਤੇਰੇ ਕੋਲੇ ਹੈ ਹੀ ਨਹੀਂ, ਮਨ ਤੇ ਹੁਣ ਤੇਰਾ ਮੇਰਾ ਹੈ, ਮੈਂ ਜੋ ਸੋਚਾਂਗਾ ਉਹ ਤੂੰ ਕਰ ਸਕਦਾ, ਤੂੰ ਕਿੱਦਾਂ ਪੈਰ ਰੱਖ ਸਕਦਾ ਰਕਾਬ ਵਿੱਚ? ਖਾਲਸਾ ਜੀ ਕਪਾਟ ਖੁੱਲ ਗਏ ਤੇ ਗਿਆਨ ਹੋ ਗਿਆ ਕਿ ਵਾਕਿਆ ਹੀ ਮਨ ਤਾਂ ਮੈਂ ਇਹਨਾਂ ਨੂੰ ਅਰਪਣ ਕਰ ਦਿੱਤਾ ਤੇ ਮਨ ਦੀ ਸਾਰੀ ਖੇਡ ਹੈ। ਆਪਾਂ ਖਾਲਸਾ ਜੀ ਸਤਿਗੁਰਾਂ ਨੂੰ ਕੁਛ ਵੀ ਅਰਪਣ ਨਹੀਂ ਕਰਦੇ, ਨਾ ਤਨ ਕਰਦੇ ਆ, ਨਾ ਮਨ ਕਰਦੇ ਆ, ਨਾ ਧਨ ਕਰਦੇ ਆ, ਸਾਰਾ ਕੁਛ ਆਪਣਾ ਸਮਝ ਕੇ ਰੱਖਦੇ ਆ। ਇਸ ਕਰਕੇ ਸਾਨੂੰ ਜਿਹੜਾ ਹੈ ਉਹ ਨਾਮ ਦਾ ਖਜ਼ਾਨਾ ਪ੍ਰਾਪਤ ਨਹੀਂ ਹੁੰਦਾ। ਮਨ ਅਰਪਣ ਕਰਨ ਦਾ ਮਤਲਬ ਹੁੰਦਾ ਖਾਲਸਾ ਜੀ ਸੰਸਾਰ ਵਿੱਚ ਜੋ ਹੋ ਜਾਵੇ, ਜੋ ਦੁੱਖ ਸੁੱਖ ਆਇਆ ਹੈ ਉਹਦਾ ਆਪਣੇ ਉੱਤੇ ਪ੍ਰਭਾਵ ਨਾ ਪੈਣ ਦੇਣਾ, ਕਹਿਣਾ ਇਹ ਗੁਰੂ ਕੀ ਖੇਡ ਹੈ, ਗੁਰੂ ਕੀ ਮੌਜ ਹੈ, ਇਹ ਐਵੇਂ ਹੀ ਹੋਣਾ ਸੀ, ਆਨੰਦ ਵਿੱਚ ਰਹਿਣਾ। ਖਾਲਸੇ ਨੇ ਖਾਲਸਾ ਜੀ ਪੋਟੀ ਪੋਟੀ ਸਰੀਰ ਦੀ ਕਰਵਾ ਲਈ ਕਿਉਂਕਿ ਸਿਰ ਗੁਰੂ ਕਾ ਸਮਝਿਆ ਸੀ। ਬਾਬਾ ਦੀਪ ਸਿੰਘ ਸਾਹਿਬ ਜੀ ਹੁਣਾਂ ਨੇ ਸੀਸ ਲੁਹਾ ਲਿਆ ਕਿਉਂਕਿ ਸੀਸ ਖਾਲਸਾ ਜੀ ਗੁਰੂ ਕਾ ਸੀ, ਜੇ ਆਪਣਾ ਹੁੰਦਾ ਤੇ ਬਚਾ ਲੈਂਦੇ, ਆਪਾਂ ਬਚਾਉਂਦੇ ਹਾਂ। ਉਹ ਸ਼ਹੀਦ ਸਿੰਘ ਸੀ, ਉਹ ਸੂਰਮੇ ਸਨ, ਉਹਨਾਂ ਨੇ ਸਰੀਰ ਗੁਰੂ ਕੋ ਸਮਝਿਆ, ਗੁਰੂ ਨੂੰ ਤਨ ਮਨ ਧਨ ਅਰਪਣ ਕੀਤਾ ਸੀ। ਉਹਨਾਂ ਆਪਣੇ ਲਈ ਕੁਛ ਵੀ ਨਹੀਂ ਰੱਖਿਆ ਖਾਲਸਾ ਜੀ, ਜਿਵੇਂ ਟੋਡਰਮਲ ਜੀ ਹੁਣਾਂ ਨੇ ਧਨ ਨਹੀਂ ਰੱਖਿਆ, ਖਾਲਸਾ ਜੀ ਸਾਰਾ ਲੁਟਾ ਦਿੱਤਾ। ਸੋ ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਕਹਿੰਦੇ ਕੋਈ ਆਪਣੇ ਗੁਰੂ ਨੂੰ ਸਭ ਕੁਝ ਅਰਪਣ ਕਰੋ, ਫਿਰ ਤੁਹਾਨੂੰ ਸਭ ਕੁਝ ਪ੍ਰਾਪਤ ਹੋਵੇਗਾ, ਸੁੱਖ ਹੀ ਸੁੱਖ ਪ੍ਰਾਪਤ ਹੋਣਗੇ, ਕਿਸੇ ਪ੍ਰਕਾਰ ਦਾ ਵੀ ਦੁੱਖ ਪ੍ਰਾਪਤ ਨਹੀਂ ਹੋਵੇਗਾ। ਪਰ ਖਾਲਸਾ ਜੀ ਅਸੀਂ ਮਨ ਵੀ ਆਪਣੇ ਮਨ ਪਿੱਛੇ ਲੱਗੇ ਹੋਏ ਮਨਮੁਖ ਬਣੇ ਹੋਏ ਆ, ਧਨ ਦਾ ਖਾਲਸਾ ਜੀ ਮੋਹ ਲਾਲਚ ਕਰਦੇ ਆ ਤੇ ਤਨ ਦਾ ਵੀ ਖਾਲਸਾ ਜੀ ਆਪਣੀ ਵਡਿਆਈ ਕਰਦੇ ਆ ਕਿ ਮੇਰੇ ਤਨ ਵਰਗਾ ਕੋਈ ਤਨ ਹੀ ਨਹੀਂ। ਇਸੇ ਕਰਕੇ ਤੇ ਆਪਾਂ ਮਰੇ ਹਾਂ ਸੰਸਾਰ ਵਿੱਚ, ਇਸੇ ਕਰਕੇ ਤੇ ਦੁੱਖ ਝਮੇਲਿਆਂ ਵਿੱਚ ਪਏ ਹਾਂ, ਸੁੱਖ ਨਹੀਂ ਵਰਤ ਰਿਹਾ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਿਹਰਾਂ ਕਰਨ। ਆਓ ਖਾਲਸਾ ਜੀ ਜਿਹੜੀ ਅੱਜ ਦੀ ਹੱਡ ਬੀਤੀ ਆਈ ਹੈ ਸਰਵਣ ਕਰੀਏ, ਕਿਵੇਂ ਗੁਰੂ ਗਰੀਬ ਨਵਾਜ ਮਿਹਰਾਂ ਕਰ ਰਹੇ, ਤਰਸ ਕਰ ਰਹੇ। ਇਹ ਹੱਡ ਬੀਤੀ ਖਾਲਸਾ ਜੀ ਇੱਕ ਗਰੀਬ ਪਰਿਵਾਰ ਦੀ ਹੈ ਤੇ ਮੈਨੂੰ ਕਿਸੇ ਮੇਰੇ ਮਿੱਤਰ ਨੇ ਸੁਣਾਉਣਾ ਕੀਤੀ ਹੈ ਤੇ ਮੈਂ ਆਪ ਜੀ ਨਾਲੋਂ ਸਾਂਝੀ ਕਰ ਰਿਹਾ ਕਿ ਕਿਵੇਂ ਮਹਾਰਾਜ ਦੀ ਕਿਰਪਾ ਉਸ ਗਰੀਬ ਪਰਿਵਾਰ ਤੇ ਹੁੰਦੀ ਹੈ। ਖਾਲਸਾ ਜੀ ਇਸ ਪਰਿਵਾਰ ਵਿੱਚ ਦੋਵੇਂ ਜੀ ਨੇ, ਉਹਨਾਂ ਦੇ ਦੋ ਬੱਚੇ ਨੇ ਤੇ ਇੱਕ ਉਹਨਾਂ ਦੀ ਬਜ਼ੁਰਗ ਮਾਈ ਹੈ, ਪੰਜ ਜਾਣੇ ਨੇ ਪਰਿਵਾਰ ਦੇ ਵਿੱਚ। ਤੇ ਕਮਾਉਣ ਵਾਲਾ ਉਹ ਜਿਹੜੀ ਬੀਜੀ ਦੀ ਹੱਡ ਬੀਤੀ ਹੈ ਉਹਨਾਂ ਦਾ ਘਰ ਵਾਲਾ ਹੀ ਹੈ। ਤੇ ਖਾਲਸਾ ਜੀ ਉਹ ਕਿਤੇ ਰਾਤ ਆਉਂਦੇ ਸੀ ਤੇ ਕਿਸੇ ਨੇ ਐਕਸੀਡੈਂਟ ਗੱਡੀ ਮਾਰ ਦਿੱਤੀ, ਉਹ ਸ਼ਰਾਬੀ ਸੀ ਗੱਡੀ ਵਿੱਚ, ਉਹਨਾਂ ਨੇ ਜਦੋਂ ਗੱਡੀ ਮਾਰੀ ਤੇ ਉਹਨਾਂ ਦੀ ਲੱਤ ਦੋ ਤਿੰਨ ਜਗ੍ਹਾ ਤੋਂ ਟੁੱਟ ਗਈ, ਚੂਲਾ ਵੀ ਟੁੱਟ ਗਿਆ, ਲੱਤ ਵੀ ਟੁੱਟ ਗਈ। ਤੇ ਉਹਨਾਂ ਨੂੰ ਚੁੱਕ ਕੇ ਸਰਕਾਰੀ ਹੌਸਪੀਟਲ ਖੜਿਆ। ਜਿੰਨਾ ਕੁ ਉਹਨਾਂ ਕੋਲ ਮਾਇਆ ਹੈ ਨਹੀਂ ਸੀ, ਪੈਸਾ ਕੋਲ ਹੈ ਨਹੀਂ ਸੀ, ਗਰੀਬ ਸੀ। ਪਿੰਡ ਵਿੱਚੋਂ ਕਿਸੇ ਨੇ ਬਾਂਹ ਨਾ ਫੜੀ। ਜਿਹੜੇ ਕੋਈ ਗਰੀਬ ਸਨ, ਜਿਹੜੇ ਕਈ ਮਾੜੇ ਮੋਟੇ ਨਾਲ ਗਰੀਬ ਪਰਿਵਾਰ ਸਨ, ਉਹਨਾਂ ਨੇ ਕੋਈ ਦੋ ਪੰਜ ਦਸ ਰੁਪਈਏ ਦੇ ਕੇ, ਤੇ ਖਾਲਸਾ ਜੀ ਜਿਹੜੇ ਚੰਗੇ ਲੋਕ ਸੀ ਪਿੰਡ ਵਿੱਚ ਚੌਧਰ ਵਾਲੇ, ਉਹਨਾਂ ਨੇ ਇੱਕ ਰੁਪਈਆ ਤੱਕ ਨਹੀਂ ਦਿੱਤਾ। ਤੇ ਜਦੋਂ ਇੱਦਾਂ ਦੇ ਹਾਲਾਤ ਬਣੇ ਕਿ ਲੱਤ ਜਿਹੜੀ ਸੀ ਖਾਲਸਾ ਜੀ, ਉਹ ਜਿੰਨਾ ਕੁ ਇਲਾਜ, ਜਿੰਨੇ ਕੁ ਪੈਸੇ ਸੀਗੇ ਉਨਾ ਕੁ ਇਲਾਜ ਹੋਇਆ। ਉਸ ਤੋਂ ਬਾਅਦ ਉਹ ਜਿਹੜਾ ਵੀਰ ਆ, ਉਹ ਜਿਹੜੇ ਬਜ਼ੁਰਗ ਨੇ, ਉਹ ਖਾਲਸਾ ਜੀ ਮੰਜੀ 'ਤੇ ਪੈ ਗਏ। ਤੇ ਹੁਣ ਘਰ ਵਿੱਚ ਕੋਈ ਕਿਸੇ ਪ੍ਰਕਾਰ ਦੀ ਰੋਜੀ ਰੋਟੀ ਲਿਆਉਣ ਵਾਲਾ, ਕਮਾਉਣ ਵਾਲਾ ਨਹੀਂ। ਇੱਕ ਮਾਤਾ ਜੀ ਉਹ ਕਿਸੇ ਦੇ ਘਰ ਖਾਲਸਾ ਜੀ ਕੰਮ ਕਰਕੇ ਹੀ ਆਪਣੇ ਪੰਜ ਪਰਿਵਾਰ ਦੇ ਜੀਆਂ ਨੂੰ ਪਾਲਦੇ। ਤੇ ਮੰਜੇ ਉੱਤੇ ਉਹ ਬੰਦਾ ਪੈ ਗਿਆ, ਉਹਦੀ ਲੱਤ ਦਾ ਕੋਈ ਇਲਾਜ ਕਰਾਉਣ ਵਾਲਾ ਵੀ ਨਹੀਂ। ਤੇ ਖਾਲਸਾ ਜੀ ਉਹ ਕਹਿੰਦੇ ਸਿੱਧੀ ਡੰਡੇ ਦੀਆਂ ਲੱਕੜੀਆਂ ਨਾ, ਜਿੱਦਾਂ ਡੰਡੇ ਹੁੰਦੇ ਆ ਖਾਲਸਾ ਜੀ, ਇਹਨਾਂ ਨੂੰ ਕੱਟ ਕੱਟ ਕੇ ਲੱਤ ਤੇ, ਤੇ ਡੰਡੇ ਆਸੇ-ਪਾਸੇ ਲੱਤ ਤੇ ਬੰਨ੍ਹ ਕੇ ਤੇ ਰੱਸੀਆਂ ਨਾਲ ਲਪੇਟੇ ਸੀ ਵੀ ਲੱਤ ਸਿੱਧੀ ਰਵੇ, ਦਰਦ ਨਾ ਹੋਵੇ, ਪਰ ਇਲਾਜ ਨਹੀਂ ਸੀ ਹੋਇਆ। ਤੇ ਜਿਹਦੇ ਕਰਕੇ ਲੱਤ ਕਾਲੀ ਹੋਣੀ ਹੋ ਗਈ, ਸ਼ੁਰੂ ਹੋ ਗਈ ਸੀ। ਤਿੰਨ ਮਹੀਨੇ ਹੋ ਗਏ ਸਨ ਇੱਦਾਂ ਹੋਇਆਂ ਨੂੰ। ਕਹਿੰਦੇ ਉਸ ਤੋਂ ਬਾਅਦ ਨਾ ਉਹ ਜਿਹੜੇ ਮਾਤਾ ਸੀ ਨਾ, ਜਿਨ੍ਹਾਂ ਦੇ ਘਰ ਸੇਵਾ ਕਰਨ ਜਾਂਦੀ, ਕੰਮਕਾਜ ਕਰਨ ਜਾਂਦੀ ਸੀਗੀ, ਉਹ ਗੁਰਮੁਖ ਪਰਿਵਾਰ ਸੀ ਅੱਗੋਂ, ਤੇ ਉਹ ਵੀ ਕੋਈ ਬਹੁਤੇ ਇੰਨੇ ਸਹਿੰਦੇ ਨਹੀਂ ਸੀ। ਉਹਨਾਂ ਦੇ ਘਰ, ਉਹਨਾਂ ਦੇ ਨੂੰਹ ਦੇ ਘਰ ਬੱਚਾ ਹੋਇਆ ਸੀ, ਇਸ ਕਰਕੇ ਉਹ ਮਾਤਾ ਨੂੰ ਉਹਨਾਂ ਨੇ ਲਾਇਆ ਸੀ। ਉਹਨਾਂ ਦੇ ਘਰ ਮਾਤਾ ਹੈ ਨਹੀਂ ਸੀ ਕੋਈ ਕੰਮ ਹੋਰ ਕਰਨ ਵਾਲੀ, ਤੇ ਉਹ ਵੀ ਕੋਈ ਬਹੁਤੇ ਸ਼ਾਹੂਕਾਰ ਨਹੀਂ ਸੀ ਵੀ ਜਿਹੜੀ ਮਦਦ ਕਰ ਸਕਦੇ। ਤੇ ਪਰ ਉਹ ਸੀ ਉਹ ਜਿਹੜੀ ਜਿਹਦੇ ਘਰ ਬੱਚਾ ਹੋਇਆ ਸੀ, ਉਹ ਉਹ ਬੀਬੀ ਜਿਹੜੀ ਸੀ ਉਹ ਬਾਬਾ ਦੀਪ ਸਿੰਘ ਸਾਹਿਬ ਨੂੰ ਬਹੁਤ ਮੰਨਦੀ ਸੀ। ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕੱਟ ਕੱਟ ਕੇ ਖਾਲਸਾ ਜੀ ਉਹਨੇ ਸੱਤਾਂ ਅੱਠਾਂ ਸਾਲਾਂ ਬਾਅਦ ਉਹਦੇ ਘਰ ਭੁਜੰਗੀ ਹੋਇਆ, ਬੱਚਾ ਹੋਇਆ। ਬਾਬਾ ਦੀਪ ਸਿੰਘ ਸਾਹਿਬ ਦੀ ਸ਼ਰਨ ਬਹੁਤ ਜਾਂਦੀ ਸੀ। ਜਦੋਂ ਉਹਨੂੰ ਪਤਾ ਲੱਗਾ, ਉਹਨੇ ਆਪਣੀ ਦੱਸੀ ਵੀ ਮੇਰੇ ਮੇਰਾ ਘਰ ਵਾਲਾ ਤੇ ਇੱਦਾਂ ਉਹਦਾ ਐਕਸੀਡੈਂਟ ਹੋ ਗਿਆ, ਕੋਈ ਰੁਪਈਆ ਲਾ ਕੇ ਰਾਜੀ ਨਹੀਂ, ਤੇ ਅਸੀਂ ਕਿੱਥੋਂ ਉਹਦੇ ਤੇ ਪੈਸੇ ਲਾਈਏ, ਬਹੁਤ ਔਖੀ ਹਾਂ। ਤੇ ਉਹ ਜਿਹੜੀ ਅੱਗੋਂ ਬੀਬੀ ਦੇ ਘਰ ਸੇਵਾ ਕਰਨ ਜਾਂਦੀ ਸੀ, ਉਹਨੇ ਕਿਹਾ ਵੀ ਤੂੰ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਿਆ ਕਰ, ਸ਼ਹੀਦਾਂ ਸਿੰਘਾਂ 'ਚ ਐਸੀ ਕਿਰਪਾ ਵੇਖੀ ਤੇਰਾ ਆਪੇ ਕੰਮਕਾਜ ਕਰਨਗੇ, ਤੇਰੇ ਜਿਹੜੇ ਘਰ ਔਕੜਾਂ ਆਈਆਂ ਸਾਰੀਆਂ ਦੂਰ ਕਰਨਗੇ, ਤੂੰ ਜ਼ਰੂਰ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਿਆ ਕਰ। ਤੇ ਉਹ ਖਾਲਸਾ ਜੀ ਬੀਬੀ ਅਨਪੜ੍ਹ ਸੀ, ਜਿਹੜੀ ਗਰੀਬਣੀ ਸੀ, ਤੇ ਉਹ ਕਹਿੰਦੀ ਵੀ ਮੈਂ ਤਾਂ ਕੁਝ ਵੀ ਨਹੀਂ ਮੈਨੂੰ ਆਉਂਦਾ, ਮੈਂ ਕੀ ਕਰਾਂਗੀ, ਨਾ ਮੈਨੂੰ ਬਾਣੀ ਪੜ੍ਹਨੀ ਆਉਂਦੀ, ਨਾ ਸਮਝ ਆਉਂਦੀ। ਤੇ ਉਹ ਭੈਣ ਨੇ ਅੱਗੋਂ ਕਹਿ ਦਿੱਤਾ ਵੀ ਤੂੰ ਕੁਛ ਨਹੀਂ ਕਰਨਾ, ਤੂੰ ਵਾਹਿਗੁਰੂ ਵਾਹਿਗੁਰੂ ਕਰੀ ਜਾ, ਜੇ ਵਾਹਿਗੁਰੂ ਵਾਹਿਗੁਰੂ ਵੀ ਨਹੀਂ ਕਹਿਣਾ, ਤੂੰ ਬਾਬਾ ਦੀਪ ਸਿੰਘ ਜੀ ਬਾਬਾ ਦੀਪ ਸਿੰਘ ਜੀ ਕਰੀ ਜਾ, ਤੂੰ ਇਹੋ ਹੀ ਕਹੀ ਜਾ, ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ, ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ। ਖਾਲਸਾ ਜੀ ਇੱਦਾਂ ਉਹਨੂੰ ਦੱਸ ਦਿੱਤਾ। ਉਹ ਮਾਤਾ ਜਿਹੜੀ ਸੀ, ਹੁਣ ਭੋਲੇ ਭਾਅ ਵਾਲਾ ਜਿਹੜਾ ਮਨੁੱਖ ਹੁੰਦਾ ਖਾਲਸਾ ਜੀ, ਉਹਨੂੰ ਹੁੰਦਾ ਵੀ ਮੇਰਾ ਕਾਰਜ ਹੋ ਜਾਵੇ, ਜਿਵੇਂ ਮਰਜ਼ੀ ਹੋ ਜਾਵੇ। ਤੇ ਉਹ ਮਾਤਾ ਨੇ ਨਾ ਕੰਮ ਕਾਜ ਕਰਦੀ ਨੇ ਵੀ ਕਰੀ ਜਾਣਾ, ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰੋ, ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰੋ।
ਤੁਰਦੀ ਫਿਰਦੀ ਨੇ ਘਰੇ ਜਾ ਕੇ ਵੀ ਜਦੋਂ ਵੀ ਉਹਨੂੰ ਵਕਤ ਮਿਲਣਾ ਉਹਨੇ ਇੱਦਾਂ ਹੀ ਕਰੀ ਜਾਣਾ, ਬੋਲੀ ਜਾਣਾ ਕੋਈ ਨਾ ਕੁਝ ਵੀ ਬਾਬਾ ਦੀਪ ਸਿੰਘ ਜੀ ਕਿਰਪਾ ਕਰੋ, ਬਾਬਾ ਦੀਪ ਸਿੰਘ ਜੀ ਕਿਰਪਾ ਕਰੋ, ਕਿਉਂਕਿ ਪ੍ਰੇਮ ਬਣ ਗਿਆ ਤੇ ਭਰੋਸਾ ਹੋ ਗਿਆ ਵੀ ਫਲਾਣੀ ਨੂੰ ਸੱਤਾਂ ਅੱਠਾਂ ਸਾਲਾਂ ਬਾਅਦ ਪੁੱਤ ਮਿਲਿਆ ਉੱਥੋਂ, ਤੇ ਮੈਨੂੰ ਕਿਉਂ ਨਹੀਂ ਬਾਬਾ ਦੀਪ ਸਿੰਘ ਸਾਹਿਬ ਜੀ ਦੇਣਗੇ। ਕਹਿੰਦੇ ਮੈਂ ਇੱਦਾਂ ਹੀ ਅਰਦਾਸ ਕਰਦੀ ਰਹਿਣਾ ਬਾਬਾ ਦੀਪ ਸਿੰਘ ਸਾਹਿਬ ਦੇ ਉਹਨਾਂ ਨੇ ਚਰਨਾਂ ਵਿੱਚ ਅਰਦਾਸ ਕਰਦੇ ਰਹਿਣਾ। ਇਹ ਮੇਰਾ ਮਿੱਤਰ ਖਾਲਸਾ ਜੀ ਇਵੇਂ ਸੁਣਾਉਂਦਾ, ਉਹਨਾਂ ਨੂੰ ਨਾ ਉਹ ਮਿਲਿਆ ਸੀ ਪਰਿਵਾਰ, ਤੇ ਉਹ ਮਿਲਣ ਕਰਕੇ ਉਹਨਾਂ ਨੇ ਆਪਣੀ ਸਾਰੀ ਉਹ ਵਾਰਤਾਲਾਪ ਦੱਸੀ ਸੀ, ਤੇ ਉਹ ਮੇਰੇ ਮਿੱਤਰ ਨੇ ਫਿਰ ਮੈਨੂੰ ਖਾਲਸਾ ਜੀ ਸੁਣਾਉਣਾ ਕੀਤੀ ਹੈ, ਤੇ ਉਹ ਮੈਂ ਆਪ ਜੀ ਨਾਲ ਸਾਂਝੀ ਕਰ ਰਿਹਾ। ਵੈਸੇ ਮੈਂ ਉਹਨਾਂ ਦੇ ਪਰਿਵਾਰ ਉਹ ਪਰਿਵਾਰ ਨੂੰ ਨਹੀਂ ਜਾਣਦਾ, ਮੈਨੂੰ ਇਹ ਵੀ ਨਹੀਂ ਪਤਾ ਕਿਹੜਾ ਉਹਨਾਂ ਦਾ ਪਿੰਡ ਹੈ। ਤੇ ਉਹ ਸ਼ਹੀਦਾਂ ਸਾਹਿਬ ਹੀ ਖਾਲਸਾ ਜੀ ਉਹਨਾਂ ਨੂੰ ਮਿਲੇ ਸੀ, ਉੱਥੇ ਹੀ ਉਹਨਾਂ ਨੇ ਕੁਦਰਤੀ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਉਹਨਾਂ ਨੇ ਆਪਣੀ ਜਿਹੜੀ ਜੀਵਨ ਦੀ ਖੇਡ ਜਿਹੜੀ ਉੱਥੇ ਕਿਸੇ ਨੂੰ ਸੁਣਾ ਰਹੇ ਸੀ, ਤੇ ਮੇਰੇ ਮਿੱਤਰ ਨੇ ਉਹ ਸਾਰੀ ਉਹਨਾਂ ਕੋਲੋਂ ਪੁੱਛੀ ਸੁਣੀ। ਤੇ ਉਹ ਦੱਸਦੇ ਕਿ ਕਹਿੰਦੇ ਵੀ ਮੈਂ ਨਾ ਜਦੋਂ ਮੈਨੂੰ ਇੱਦਾਂ ਹੋ ਗਿਆ, ਮੈਨੂੰ ਮਹੀਨਾ ਹੋ ਗਿਆ ਸੀ, ਮਹੀਨੇ ਤੋਂ ਵੱਧ ਹੀ ਹੋ ਗਿਆ ਹੋਊਗਾ ਬਾਬਾ ਦੀਪ ਸਿੰਘ ਸਾਹਿਬ ਬਾਬਾ ਦੀਪ ਸਿੰਘ ਸਾਹਿਬ ਕਰਦਿਆਂ। ਕਹਿੰਦੇ ਇੱਕ ਦਿਨ ਅਚਾਨਕ ਮਹਾਰਾਜ ਦੀ ਖੇਡ ਵਰਤਦੀ ਹੈ ਕਿ ਜਿਨ੍ਹਾਂ ਘਰੇ ਮੈਂ ਕੰਮ ਕਰਦੀ ਹਾਂ ਉਹਨਾਂ ਦੇ ਘਰ ਨਾ ਉਹ ਜਿਹੜੀ ਜਿਹਦੇ ਘਰ ਬੱਚਾ ਹੋਇਆ ਸੀ ਉਹਦੇ ਘਰ ਉਹਦੇ ਘਰ ਵਾਲੇ ਦਾ ਕੋਈ ਮਾਸੀ ਦਾ ਪੁੱਤ ਜਾਂ ਇੱਦਾਂ ਰਿਸ਼ਤੇਦਾਰੀ ਚੋਂ ਕੋਈ ਆਇਆ, ਉਹਨੇ ਬਾਣਾ ਪਾਇਆ ਹੋਇਆ ਸੀ, ਨਿਹੰਗ ਸਿੰਘ ਸੀ, ਤੇ ਉਹ ਬਾਹਰੋਂ ਆਏ ਸੀ। ਤੇ ਕਹਿੰਦੇ ਵੀ ਅਸੀਂ ਨਾ ਮੈਂ ਉਹਨਾਂ ਦੇ ਘਰ ਕੰਮ ਕਰਦੀ ਸਾਂ ਤੇ ਮੈਂ ਬੈਠੀ ਵੀ ਇਹੋ ਕਰੀ ਜਾਵਾਂ, ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ, ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ। ਤੇ ਉਹ ਮੈਨੂੰ ਕਹਿਣ ਲੱਗੇ, ਮਾਤਾ ਤੇਰਾ ਸ਼ਹੀਦਾਂ ਨਾਲ ਵਾਹਵਾ ਪ੍ਰੇਮ ਲੱਗਦਾ। ਤੇ ਜਦੋਂ ਉਹਨੇ ਇੰਨੀ ਗੱਲ ਕਹੀ ਤੇ ਮੈਂ ਉਹਨੂੰ ਕਿਹਾ ਵੀ ਮੇਰਾ ਤੇ ਕੋਈ ਪ੍ਰੇਮ ਨਹੀਂ ਸੀ, ਮੈਨੂੰ ਤੇ ਆ ਭੈਣ ਹੁਣਾਂ ਨੇ ਕਿਹਾ ਵੀ ਤੂੰ ਇਹ ਜਪਿਆ ਕਰ, ਤੇਰੇ ਤੇ ਬਾਬਾ ਜੀ ਕਿਰਪਾ ਕਰਨਗੇ, ਤੇਰੇ ਘਰ ਆਈਆਂ ਔਕੜਾਂ ਦੂਰ ਕਰਨਗੇ, ਤੇ ਮੈਂ ਤਾਂ ਜਪਦੀ ਹਾਂ। ਤੇ ਉਹ ਮੈਨੂੰ ਪੁੱਛਣ ਲੱਗੇ ਵੀ ਤੇਰੇ ਘਰੇ ਕਾਹਦੀ ਔਕੜ ਹੈ ਮਾਤਾ, ਵੀ ਕੀ ਦੁੱਖ ਆ ਤੈਨੂੰ ਤੇ ਕੀ ਕਰਦੇ ਤੇਰੇ ਘਰ ਦੇ, ਸਾਰਾ ਕੁਝ ਪੁੱਛਿਆ। ਮੈਂ ਉਹਨੂੰ ਕਿਹਾ ਵੀ ਮੇਰਾ ਘਰ ਵਾਲਾ ਤੇ ਮੰਜੇ ਤੇ ਪਿਆ, ਉਹਦੀ ਲੱਤ ਟੁੱਟ ਗਈ ਸੀ ਤੇ ਆਪਰੇਸ਼ਨ ਨਹੀਂ ਸਾਡੇ ਕੋਲੋਂ ਹੋਇਆ, ਪੈਸੇ ਨਹੀਂ ਲੱਗੇ, ਉਹੀ ਕਮਾਉਂਦਾ ਸੀ, ਹੁਣ ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰ ਕਰਕੇ ਹੀ ਪੈਸਾ ਕਮਾਉਂਦੀ ਹਾਂ। ਉਹ ਐਸੀ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ, ਉਹ ਜਿਹੜਾ ਸਿੰਘ ਸੀ ਉਹ ਕਹਿੰਦਾ ਉਹਦੇ ਮਨ ਵਿੱਚ ਐਸੀ ਦਇਆ ਸ਼ਹੀਦਾਂ ਨੇ ਪਾਈ, ਉਹ ਕਹਿੰਦਾ ਚੱਲ ਮਾਤਾ ਮੈਨੂੰ ਵਿਖਾ। ਕਹਿੰਦੇ ਉਹ ਅਸੀਂ ਉਹ ਸਾਡੇ ਨਾਲ ਨਾ ਮੇਰੇ ਨਾਲ ਹੀ ਆ ਗਿਆ ਵੀ ਮੇਰੇ ਘਰੇ। ਤੇ ਜਦੋਂ ਉਹਨੇ ਆ ਕੇ ਵੇਖਿਆ ਸਾਰਾ, ਉਹ ਕਹਿੰਦਾ ਵੀ ਮਾਤਾ ਜੀ ਕੋਈ ਗੱਲ ਨਹੀਂ, ਵੀ ਇਹ ਸੇਵਾ ਮੈਂ ਕਰੂੰਗਾ, ਵੀ ਇਹਨਾਂ ਦਾ ਕਿਸੇ ਨੇ ਇਲਾਜ ਨਹੀਂ ਪਿੰਡ ਚੋਂ ਕਰਾਇਆ। ਇੱਦਾਂ ਸਾਰੀਆਂ ਗੱਲਾਂ ਬਾਤਾਂ ਪੁੱਛ ਕੇ ਉਹਨੇ ਖਾਲਸਾ ਜੀ ਫੋਨ ਕੀਤਾ ਕਿਸੇ ਨੂੰ, ਐਂਬੂਲੈਂਸ ਆਈ, ਉਹ ਲੈ ਕੇ ਚਲੀ ਗਈ। ਤੇ ਉਹਨਾਂ ਨੇ ਫਿਰ ਸਾਡਾ ਉਹ ਮੇਰੇ ਘਰ ਵਾਲੇ ਦਾ ਆਪਰੇਸ਼ਨ ਕਰਵਾਇਆ ਲੱਤ ਦਾ, ਤੇ ਖਾਲਸਾ ਜੀ ਜਿੰਨਾ ਖਰਚਾ ਲੱਗਾ ਉਹਨਾਂ ਨੇ ਲਾਇਆ। ਤੇ ਉਹ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਘਰ ਵਾਲਾ ਮੇਰਾ ਘਰੇ ਆ ਗਿਆ। ਥੋੜ੍ਹਾ ਚਿਰ ਫਿਰ ਉਹ ਉਹਦੀ ਲੱਤ ਜਿੱਦਾਂ ਬੱਝੀ ਰਹੀ, ਚਾਰ ਕੁ ਮਹੀਨੇ ਕਹਿੰਦੇ ਬੱਝੀ ਰਹੀ, ਮੈਂ ਇੱਦਾਂ ਹੀ ਗਾਉਂਦੀ ਰਹੀ ਬਾਬਾ ਦੀਪ ਸਿੰਘ ਸਾਹਿਬ ਜੀ ਮਿਹਰ ਕਰੋ। ਤੇ ਉਹ ਮੈਨੂੰ ਰਾਸ਼ਨ ਵੀ ਦੇ ਕੇ ਗਿਆ।
ਉਹ ਜਿਹੜਾ ਨਿਹੰਗ ਸਿੰਘ ਸੀ, ਉਹ ਮੇਰੇ ਘਰੇ ਮੈਨੂੰ ਮਾਇਆ ਵੀ ਦੇ ਕੇ ਗਿਆ, ਮੈਨੂੰ ਰਾਸ਼ਨ ਵੀ ਦੇ ਕੇ ਗਿਆ, ਮੇਰੀਆਂ ਡਰਮੀਆਂ ਭਰ ਗਿਆ ਕਿ ਮੇਰੀਆਂ ਛੇ ਮਹੀਨੇ ਤੱਕ ਰੋਟੀ ਜਿਹੜੀ ਸੀ ਮੇਰੀ ਪੱਕ ਸਕਦੀ ਸੀ। ਜਿਹੜੇ ਬੱਚੇ ਦੋਵੇਂ ਸਕੂਲੇ ਜਾਂਦੇ ਸੀ, ਉਹਨਾਂ ਦੀ ਵੀ ਉਹ ਕਹਿੰਦਾ ਵੀ ਮੈਂ ਫੀਸ ਤਾਰੂੰਗਾ, ਸਭ ਕੁਛ ਮੈਂ ਕਰੂੰਗਾ। ਇੱਦਾਂ ਬਾਬਾ ਦੀਪ ਸਿੰਘ ਸਾਹਿਬ ਨੇ ਬਹੁੜੀ ਕੀਤੀ, ਇੱਦਾਂ ਸ਼ਹੀਦਾਂ ਨੇ ਕਿਰਪਾ ਕੀਤੀ। ਫਿਰ ਮੇਰਾ ਘਰ ਵਾਲਾ ਜਿਹੜਾ ਚਾਰ ਕੁ ਮਹੀਨੇ ਬਾਅਦ ਲੱਤਾਂ ਜਿਹੜੀਆਂ ਪਲਸਤਰ ਲੱਗਾ ਸੀ, ਜੋ ਵੀ ਸੀਗਾ, ਉਹ ਬਿਲਕੁਲ ਠੀਕ ਹੋ ਗਿਆ, ਰਾਜੀ ਹੋ ਗਿਆ। ਅਤੇ ਅਸੀਂ ਦੋਵੇਂ ਜੀ ਹੁਣ ਕਈ ਵਾਰ ਜਦੋਂ ਸਾਨੂੰ ਟਾਈਮ ਮਿਲਦਾ, ਬੱਸੇ ਚੜ੍ਹ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲ ਜਾਈਦਾ, ਸੇਵਾ ਕਰ ਆਈਦੀ ਆ ਮਹਾਰਾਜ ਦੀ ਕਿਰਪਾ ਨਾਲ। ਫਿਰ ਉਹਨੇ ਇੱਥੇ ਹੀ ਬਸ ਨਹੀਂ, ਫਿਰ ਮੈਂ ਇਹੋ ਹੀ ਗਾਉਂਦੀ ਰਹੀ, ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ। ਮੈਂ ਆਪਣੇ ਘਰ ਵਾਲੇ ਨੂੰ ਵੀ ਕਿਹਾ ਵੀ ਤੂੰ ਵੀ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਜਪਿਆ ਕਰ, ਉਹ ਵੀ ਜਪਣ ਲੱਗ ਪਿਆ। ਫਿਰ ਉਹ ਵੀਰ ਸਾਡੇ ਘਰ ਆਇਆ, ਫਿਰ ਉਹਨੇ ਆ ਕੇ ਕਿਹਾ ਵੀ ਬਾਪੂ ਜੀ ਤੁਸੀਂ ਕਿਹੜਾ ਕੰਮ ਕਰ ਸਕਦੇ ਆ? ਕਹਿੰਦਾ ਵੀ ਪੁੱਤ ਮੈਂ ਜਿਹੜਾ ਤੂੰ ਕਹੇ ਮੈਂ ਕਰ ਲੂੰ, ਪਰ ਮੇਰੇ ਕੋਲ ਰਾਸ ਪਾਉਣ ਲਈ ਪੈਸੇ ਨਹੀਂ। ਅਤੇ ਫਿਰ ਉਹਨੇ ਖਾਲਸਾ ਜੀ ਉਹ ਵੀਰ ਕਹਿੰਦੇ, ਉਹ ਮਾਤਾ ਜੀ ਦੱਸਦੇ ਕਿ ਉਹ ਵੀਰ ਨੇ ਨਾ ਫਿਰ ਸਾਨੂੰ ਸਬਜ਼ੀ ਜਿਹੜੀ ਦੁਕਾਨ ਸਬਜ਼ੀ ਦੀ ਪਾ ਕੇ ਦਿੱਤੀ, ਸਬਜ਼ੀ, ਅਤੇ ਉੱਥੇ ਅਸੀਂ ਜੂਸ ਵਗੈਰਾ ਬਣਾਉਣ ਲੱਗ ਪਏ। ਪਤਾ ਨਹੀਂ ਖਾਲਸਾ ਜੀ ਉਹ ਕਿੱਥੇ ਉਹਨਾਂ ਦਾ ਕਿਹੜਾ ਅੱਡਾ ਹੈ, ਜੇ ਕਿਤੇ ਲੱਭ ਸਕਿਆ ਤਾਂ ਜ਼ਰੂਰ ਮੈਂ ਦੱਸੂੰਗਾ, ਹੋਰ ਕਿਸੇ ਵੀਡੀਓ ਵਿੱਚ ਦੱਸੂੰਗਾ ਕਿੱਥੋਂ ਦੇ ਨੇ। ਅਤੇ ਫਿਰ ਉਹ ਸਬਜ਼ੀ ਖਾਲਸਾ ਜੀ ਵੇਚਣ ਲੱਗ ਪਿਆ ਸੀ ਉਹ ਬਜ਼ੁਰਗ, ਉਹਨੂੰ ਰੇਹੜੀ ਬਣਾ ਦਿੱਤੀ ਉਹਨਾਂ ਨੇ ਅਤੇ ਸਬਜ਼ੀ ਵੇਚਣ ਲੱਗ ਪਿਆ। ਅਤੇ ਘਰ ਦੇ ਬਾਹਰ ਛੋਟਾ ਛੋਟਾ ਜਿਹਾ ਅੱਡਾ ਬਣਾ ਕੇ ਉੱਥੇ ਜੂਸ ਜਾਸ ਵੇਚਣ ਲੱਗ ਪਏ। ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦਾ ਕੰਮਕਾਜ ਸੋਹਣਾ ਸੈੱਟ ਹੋ ਗਿਆ। ਅਤੇ ਉਹ ਮਾਤਾ ਕਹਿੰਦੀ ਸੀ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ। ਮੈਂ ਅਨਪੜ੍ਹ ਸਾਂ, ਕੋਰੀ ਅਨਪੜ੍ਹ ਸਾਂ, ਮੈਂ ਇਹੋ ਹੀ ਕਹਿੰਦੀ ਰਹੀ ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ, ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰੋ। ਐਸੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਨੇ ਕੀਤੀ, ਉਹਨਾਂ ਦੇ ਨਾਮ ਵਿੱਚ ਹੀ ਐਸੀ ਬਰਕਤ ਹੈ ਕਿ ਆਪ ਹੀ ਉਹਨਾਂ ਨੇ ਹੀਲਾ ਵਸੀਲਾ ਕੀਤਾ, ਸਿੰਘ ਘਰ ਆਇਆ, ਕਾਰਜ ਸਫਲਾ ਕੀਤਾ, ਮੇਰੇ ਘਰ ਵਾਲੇ ਦਾ ਪ੍ਰਸ਼ਨ ਵੀ ਕਰਾਇਆ, ਮੈਨੂੰ ਰਿਜ਼ਕ ਪਾਣੀ ਵਾਸਤੇ ਪੈਸੇ ਵੀ ਦਿੱਤੇ, ਰਿਜ਼ਕ ਵੀ ਲਿਆ ਕੇ ਦਿੱਤਾ, ਕੰਮ ਕਾਜ ਵੀ ਚਲਾ ਕੇ ਦਿੱਤਾ। ਇਹ ਕੌਣ ਕਰ ਸਕਦਾ? ਇਹ ਕਿਸੇ ਮਨੁੱਖ ਨੇ ਨਹੀਂ ਕੀਤਾ, ਇਹ ਕੀਤਾ ਤੇ ਸ਼ਹੀਦਾਂ ਸਿੰਘਾਂ ਨੇ ਕੀਤਾ। ਇਹ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੀ ਸਾਡੇ ਉੱਤੇ ਹੋਈ, ਉਹਨਾਂ ਨੇ ਮਿਹਰਾਂ ਕੀਤੀਆਂ, ਉਹਨਾਂ ਦੀ ਕਿਰਪਾ ਸਦਕਾ ਹੀ ਮਾਤਾ ਕਹਿੰਦੀ ਮੇਰੇ ਅੱਜ ਕਾਰਜ ਸਫਲੇ ਹੋਏ ਆ, ਨਹੀਂ ਤੇ ਮੇਰੇ ਘਰ ਵਾਲੇ ਦੇ ਉੱਤੇ ਕਿਸੇ ਨੇ ਪੰਜ ਰੁਪਈਏ ਤੱਕ ਨਹੀਂ ਲਾਏ। ਜਿਹੜੇ ਸਾਡੇ ਵਰਗੇ ਗਰੀਬ ਪਰਿਵਾਰ ਸੀ ਉਹਨਾਂ ਨੇ ਕੋਈ ਪੈਸੇ ਦਿੱਤੇ, ਪਰ ਜਿਹੜੇ ਚੰਗੇ ਪਿੰਡ ਵਿੱਚ ਸਹਿੰਦੇ ਸੀ ਉਹਨਾਂ ਨੇ ਦਸ ਰੁਪਈਏ ਤੱਕ ਵੀ ਮੇਰੇ ਘਰ ਵਾਲੇ ਦੇ ਇਲਾਜ ਵਾਸਤੇ ਨਹੀਂ ਦਿੱਤੇ। ਖਾਲਸਾ ਜੀ ਮੇਰੀ ਇੱਕ ਬੇਨਤੀ ਹੈ, ਬੇਸ਼ੱਕ ਤੁਸੀਂ ਬਾਹਰ ਕੰਟਰੀਆਂ ਵਿੱਚ ਬੈਠੇ ਹੋ, ਕਮਾਉਂਦੇ ਹੋ, ਤੇ ਭਾਈ ਜ਼ਰੂਰ ਆਪਣੇ ਪਿੰਡ ਵਿੱਚ ਨਜ਼ਰ ਮਾਰਿਆ ਕਰੋ। ਪਿੰਡ ਦਾ ਜਿਹੜਾ ਬੰਦਾ ਕੋਈ ਹੋਵੇ ਦੁਖੀ, ਉਹਦੀ ਖਾਲਸਾ ਜੀ ਕੋਈ ਬਾਂਹ ਨਾ ਫੜੇ ਤੇ ਬਾਹਰ ਕਵੇ ਸਾਡੀ ਤੇ ਇਹ ਜੀ ਅਸੀਂ ਤਾਂ ਬਹੁਤ ਵੱਡਾ ਕਾਰਜ ਕਰਦੇ ਹਾਂ ਤੇ ਆਹ ਕਰਦੇ ਹਾਂ ਤੇ ਆਹ ਕਰਦੇ ਹਾਂ। ਨਹੀਂ ਭਾਈ, ਆਪਣੇ ਪਿੰਡ ਵਿੱਚ ਵੀ ਝਾਤ ਮਾਰਨੀ ਚਾਹੀਦੀ ਹੈ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।